Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ ਤੁਸੀਂ ਸਾਨੂੰ ਸਭ ਨੂੰ ਖੁਦਾ ਇਸ ਯੋਗਿਆ ਸਮਝਿਆ ਕਿ ਪ੍ਰਭੂ ਅਸੀਂ ਅੱਜ ਦੇ ਇਸ ਸੁੰਦਰ ਔਰ ਪਵਿੱਤਰ ਦਿਨ ਨੂੰ ਦੇਖ ਸਕੀਏ ਮੇਰੇ ਮਹਾਨ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਖੁਦਾ ਤੁਸੀਂ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੇ ਨਾਲ ਇਕੱਠਿਆਂ ਕੀਤਾ, ਸ਼ਾਮਲ ਕੀਤਾ ਪ੍ਰਭੂ ਜੀ, ਇੱਕ ਵੱਡੀ ਚੰਗਿਆਈ ਦੇ ਲਈ, ਇੱਕ ਵੱਡੀ ਬਰਕਤ ਦੇ ਲਈ। ਪ੍ਰਭੂ ਤੁਸੀਂ ਮਹਾਨ ਹੋ ਖੁਦਾ, ਤੁਹਾਡੇ ਕੰਮ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਔਰ ਅਦਭੁਤ ਹਨ। ਪ੍ਰਭੂ ਜੀ ਤੁਸੀਂ ਸਾਡੇ ਨਾਲ ਬਹੁਤ ਵਧੀਕ ਪ੍ਰੇਮ ਕਰਦੇ ਸੀ ਮੇਰੇ ਪਰਮੇਸ਼ਵਰ ਜੀ, ਤੁਹਾਡਾ ਪ੍ਰੇਮ ਸੱਚਾ ਹੈ ਖੁਦਾ। ਸੱਚਮੁੱਚ ਖੁਦਾ ਤੁਸੀਂ ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦੇ, ਅਨਾਥ ਨਹੀਂ ਛੱਡਦੇ। ਹਮੇਸ਼ਾ ਪ੍ਰਭੂ ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਜੇ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ ਅਸੀਂ ਆਪਣੀ ਇੱਛਾ ਜਾਂ ਆਪਣੀ ਮਰਜ਼ੀ ਦੇ ਨਾਲ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨਹੀਂ ਹੋਏ, ਬਲਕਿ ਖੁਦਾ ਇਹ ਤੁਹਾਡਾ ਪਵਿੱਤਰ ਆਤਮਾ ਹੈ ਜੋ ਸਾਨੂੰ ਵੱਖ-ਵੱਖ ਜਗ੍ਹਾਵਾਂ ਦੇ ਉੱਪਰੋਂ ਲੈ ਕੇ ਆਇਆ। ਇਸ ਪ੍ਰਾਰਥਨਾ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਸ਼ਾਮਲ ਕੀਤਾ ਮੇਰੇ ਜ਼ਿੰਦਾ ਪਰਮੇਸ਼ਵਰ, ਆਪਣੀ ਦਇਆ ਦੇ ਅਨੁਸਾਰ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੇਰਾ ਆਤਮਾ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦਾ ਏ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਅੱਜ ਤੁਹਾਡਾ ਆਤਮਾ ਖੁਦਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਪਰਮੇਸ਼ਵਰ ਜੀ। ਸਾਡੀ ਪ੍ਰਾਰਥਨਾ ਨੂੰ, ਸਾਡੀ ਬੇਨਤੀ ਨੂੰ ਸੁਣ ਕੇ ਪੂਰਿਆਂ ਕਰਨ ਦੇ ਲਈ ਮੇਰੇ ਜ਼ਿੰਦਾ ਖੁਦਾ ਜੀ। ਪਵਿੱਤਰ ਆਤਮਾ ਜੀ, ਸੱਚਮੁੱਚ ਮੇਰੇ ਜ਼ਿੰਦਾ ਖੁਦਾ ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਤੂੰ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦੇਵਾਂਗਾ। ਪ੍ਰਭੂ ਤੁਸੀਂ ਉੱਤਰ ਦਿੰਦੇ ਜੇ ਸਾਡੀ ਹਰੇਕ ਪ੍ਰਾਰਥਨਾ ਦਾ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਖੁਦਾ ਕਿ ਤੁਸੀਂ ਸਾਡੀ ਬੇਨਤੀ ਦਾ ਪਰਮੇਸ਼ਰ ਸਾਨੂੰ ਹਮੇਸ਼ਾ ਜਵਾਬ ਦਿੰਦੇ ਜੇ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਬੀਤੇ ਸਮੇਂ 'ਚ ਤੁਸੀਂ ਸਾਨੂੰ ਖੁਦਾ ਖਾਣ ਲਈ ਭੋਜਨ ਦਿੱਤਾ, ਪਹਿਨਣ ਲਈ ਕੱਪੜੇ ਦਿੱਤੇ ਪ੍ਰਭੂ, ਸੁੰਦਰ ਸਾਹ ਦਿੱਤੇ ਜੋ ਕੇਵਲ ਤੁਹਾਡੇ ਕੋਲੋਂ ਮਿਲਦੇ ਹਨ। ਮੇਰੇ ਪਰਮੇਸ਼ਵਰ ਜੀ, ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਸਾਡੇ ਪਰਿਵਾਰ ਨੂੰ ਸੰਭਾਲਿਆ ਪ੍ਰਭੂ ਜੀ, ਬੱਚਿਆਂ ਨੂੰ ਸੰਭਾਲਿਆ ਸਾਨੂੰ ਰਸਤਿਆਂ ਦੇ ਵਿੱਚ। ਖੁਦਾ ਦੁਸ਼ਟ ਦੀ ਹਰੇਕ ਤਾਕਤ ਨੂੰ ਤੁਸੀਂ ਸਾਡਿਆਂ ਰਾਹਾਂ ਦੇ ਵਿੱਚੋਂ ਖਤਮ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਖੁਦਾ ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸੱਚਮੁੱਚ ਪਰਮੇਸ਼ਵਰ ਰਾਤ ਭਰ ਵੀ ਸਾਨੂੰ ਮਿੱਠੀ ਨੀਂਦ ਦਿੱਤੀ। ਪ੍ਰਭੂ ਜੀ, ਅੱਜ ਤੁਸੀਂ ਸਾਨੂੰ ਮਿੱਠੀ ਨੀਂਦ ਤੋਂ ਜਗਾਇਆ ਔਰ ਖੁਦਾ ਇਸ ਪਵਿੱਤਰ ਔਰ ਸੁੰਦਰ ਦਿਨ ਨੂੰ ਦਿਖਾਇਆ ਪ੍ਰਭੂ ਜੀ, ਜਿਸ ਨੂੰ ਤੁਸੀਂ ਆਪਣੇ ਮਹਾਨ ਹੁਕਮਾਂ ਦੇ ਨਾਲ, ਮਹਾਨ ਔਰ ਅਦਭੁਤ ਸ਼ਬਦਾਂ ਦੇ ਦੁਆਰਾ ਰਚਿਆ ਸੀ। ਪ੍ਰਭੂ ਧਰਤੀ ਬੇਡੋਲ ਸੀ, ਸੁੰਜੀ ਸੀ, ਇਸ ਉੱਪਰ ਕੁਝ ਵੀ ਨਹੀਂ ਸੀ। ਸੱਚਮੁੱਚ ਪ੍ਰਭੂ ਤੁਸੀਂ ਆਪਣੇ ਹੁਕਮਾਂ ਦੇ ਨਾਲ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਪਰਮੇਸ਼ਵਰ ਜੀ। ਖੁਦਾ ਤੁਸੀਂ ਕਿਹਾ ਸੀ ਕਿ ਉਜਾਲਾ ਹੋ ਜਾਏ ਇਸ ਧਰਤੀ ਦੇ ਉੱਪਰ ਪ੍ਰਭੂ ਜੀ, ਉਜਾਲਾ ਹੋ ਗਿਆ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ ਅੱਜ ਵੀ ਤੁਹਾਡੇ ਹੁਕਮ ਪ੍ਰਭੂ ਉਸੇ ਤਰ੍ਹਾਂ ਪੂਰੇ ਹੋ ਰਹੇ ਹਨ ਖੁਦਾ, ਜਿਸ ਤਰ੍ਹਾਂ ਪਹਿਲਾਂ ਪੂਰੇ ਹੁੰਦੇ ਸੀ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ ਕਿ ਸੱਚਮੁੱਚ ਪ੍ਰਭੂ ਬਹੁਤ ਸਾਰੇ ਲੋਕ ਇਸ ਪਵਿੱਤਰ ਦਿਨ ਦਾ ਆਨੰਦ ਨਹੀਂ ਮਾਣ ਸਕੇ, ਪਰ ਪ੍ਰਭੂ ਇਹ ਤੁਹਾਡੀ ਦਇਆ ਹੈ ਸਾਡੇ ਨਾਲ, ਤੁਹਾਡਾ ਪ੍ਰੇਮ ਹੈ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਸਾਡੇ ਲਈ। ਸੱਚਮੁੱਚ ਖੁਦਾ ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ ਮੇਰੇ ਪਰਮੇਸ਼ਵਰ ਜੀ। ਪ੍ਰਭੂ ਤੂੰ ਮੇਰੀ ਚਟਾਨ ਹੈ, ਤੁਸੀਂ ਸਾਡੇ ਮਸਤਕ ਨੂੰ ਉੱਚਿਆਂ ਕਰਦੇ ਜੇ, ਬਹੁਤ ਸਾਨੂੰ ਪੂਛ ਨਹੀਂ ਪ੍ਰਭੂ ਜੀ, ਸਿਰ ਠਹਿਰਾਉਂਦੇ ਜੇ ਸਭ ਜਾਤੀਆਂ ਨਾਲੋਂ ਮੇਰੇ ਜ਼ਿੰਦਾ ਖੁਦਾ ਤੁਸੀਂ ਸਾਨੂੰ ਉੱਚਿਆਂ ਕਰਦੇ ਜੇ। ਮੇਰੇ ਮਹਾਨ ਅੱਬਾ, ਮੈਂ ਜਿੰਨੀ ਵੀ ਤਾਰੀਫ ਪ੍ਰਭੂ, ਮੈਂ ਜਿੰਨੀ ਵੀ ਮਹਿਮਾ ਇਹਨਾਂ ਅਲਫਾਜ਼ਾਂ ਦੇ ਨਾਲ, ਸ਼ਬਦਾਂ ਦੇ ਦੁਆਰਾ ਤੁਹਾਡੀ ਕਰਾਂ ਪਵਿੱਤਰ ਆਤਮਾ ਜੀ, ਉਹ ਘੱਟ ਹੈ। ਕਿਉਂ ਜੋ ਖੁਦਾ ਤੁਹਾਡਾ ਪ੍ਰੇਮ ਵੱਡਾ ਹੈ ਸਾਡੀਆਂ ਜ਼ਿੰਦਗੀਆਂ ਦੇ ਵਿੱਚ। ਪਰਮੇਸ਼ਵਰ ਜੀ ਸੱਚਮੁੱਚ ਤੁਹਾਡੀ ਦਇਆ ਵੱਡੀ ਹੈ ਜੋ ਗਿਣੀ ਔਰ ਨਾ ਹੀ ਮਿਣੀ ਜਾ ਸਕਦੀ ਹੈ। ਮੇਰੇ ਜ਼ਿੰਦਾ ਪਰਮੇਸ਼ਵਰ, ਸੱਚਮੁੱਚ ਅਗਰ ਬੀਤੇ ਸਮੇਂ 'ਚ ਸਾਡੇ ਕੋਲੋਂ ਪ੍ਰਭੂ ਜੀ ਤੁਹਾਡੇ ਵਚਨਾਂ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ, ਕੋਈ ਪਾਪ ਖੁਦਾ ਜਾਂ ਕੋਈ ਗੁਨਾਹ ਹੋ ਗਿਆ ਹੋਵੇ ਜਿਸ ਤੋਂ ਅਸੀਂ ਅਣਜਾਣ ਹਾਂ, ਮੇਰੇ ਪਰਮੇਸ਼ਵਰ ਸਾਨੂੰ ਮਾਫ ਕਰਨਾ, ਕਿਉਂ ਜੋ ਤੁਸੀਂ ਮਾਫ ਕਰਨ ਵਾਲੇ ਪਰਮੇਸ਼ਵਰ ਜੇ। ਪ੍ਰਭੂ ਤੁਹਾਡੇ ਵਚਨ 'ਚ ਲਿਖਿਆ ਏ, ਤੁਸੀਂ ਕਿਹਾ ਜੋ ਮੂੰਹ ਤੋਂ ਅੰਗੀਕਾਰ ਕਰਕੇ ਆਪਣੇ ਪਾਪਾਂ ਦਾ ਦਿਲ ਤੋਂ ਪਸ਼ਚਾਤਾਪ ਕਰਕੇ ਹਰੇਕ ਬੁਰਿਆਈ ਨੂੰ, ਪਾਪ ਨੂੰ, ਅਪਰਾਧ ਨੂੰ ਛੱਡਦੇ ਹਨ ਔਰ ਇਕਰਾਰ ਕਰਦੇ ਹਨ ਕਿ ਯੀਸ਼ੂ ਮੇਰੇ ਪ੍ਰਭੂ ਆ, ਉਹ ਸੱਚਮੁੱਚ ਮੇਰੇ ਲਈ ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਔਰ ਆਪਣੇ ਸੱਚਮੁੱਚ ਪਰਮੇਸ਼ਰ ਵਿਸ਼ਵਾਸ ਦੇ ਦੁਆਰਾ ਅੰਗੀਕਾਰ ਕਰਦੇ ਨੇ ਕਿ ਉਹਨੇ ਸਾਡੇ ਪਾਪਾਂ ਤੋਂ ਸਾਨੂੰ ਆਜ਼ਾਦ ਕਰ ਦਿੱਤਾ ਹੈ। ਖੁਦਾ ਸੱਚਮੁੱਚ ਤੁਸੀਂ ਉਹਨਾਂ ਨੂੰ ਆਜ਼ਾਦ ਕਰਦੇ ਜੇ।
ਪ੍ਰਭੂ ਤੁਸੀਂ ਸਾਨੂੰ ਵੀ ਆਜ਼ਾਦ ਕੀਤਾ ਬੁਰਾਈ ਤੋਂ। ਪਰਮੇਸ਼ਵਰ, ਜੋ ਪਾਪ ਦੀ ਸਜ਼ਾ ਸਾਡੇ ਉੱਪਰ ਆਉਣੀ ਸੀ, ਤੁਸੀਂ ਆਪਣੇ ਉੱਪਰ ਲੈ ਕੇ ਸਾਨੂੰ ਹਮੇਸ਼ਾ ਹਮੇਸ਼ਾ ਦੇ ਲਈ ਆਜ਼ਾਦ ਕੀਤਾ। ਪ੍ਰਭੂ ਜੀ, ਇਸ ਆਜ਼ਾਦੀ ਦੇ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਮੇਰੇ ਜ਼ਿੰਦਾ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਇਸ ਵੱਡੀ ਆਜ਼ਾਦੀ ਦੇ ਲਈ। ਪਵਿੱਤਰ ਆਤਮਾ ਜੀ, ਅੱਜ ਜੋ ਵੀ ਲੋਕ ਖੁਦਾ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਹਨ ਪ੍ਰਭੂ ਜੀ, ਜਾਂ ਇਸ ਪ੍ਰਾਰਥਨਾ ਨੂੰ ਪੂਰੇ ਵਿਸ਼ਵਾਸ ਦੇ ਦੁਆਰਾ ਇੱਕ ਮਨ ਹੋ ਕੇ ਸੁਣ ਰਹੇ ਹਨ, ਖੁਦਾ ਮੈਂ ਹਰੇਕ ਦੇ ਜੀਵਨ ਦੇ ਲਈ ਪ੍ਰਾਰਥਨਾ ਕਰਦਾ ਪ੍ਰਭੂ, ਇਹਨਾਂ ਦੇ ਬੱਚੇ ਖੁਦਾ, ਇਹਨਾਂ ਦਾ ਪਰਿਵਾਰ ਦਾ ਹਰ ਇੱਕ ਜਨ ਮੇਰੇ ਸਾਮਰਥੀ ਪਰਮੇਸ਼ਵਰ ਜੀ ਪ੍ਰਭੂ ਸੱਚਮੁੱਚ ਆਤਮਾ ਦੇ ਵਸੀਲੇ ਦੇ ਨਾਲ ਚੱਲਣ ਵਾਲੇ ਬਣ ਜਾਣ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਸੱਚਮੁੱਚ ਇਸ ਸਰੀਰ ਦੀਆਂ ਸੱਚਮੁੱਚ ਸਰੀਰ ਦੀ ਰੀਤੀ ਦੇ ਅਨੁਸਾਰ ਨਾ ਚੱਲਣ, ਬਲਕਿ ਖੁਦਾ ਆਤਮਾ ਦੇ ਅਨੁਸਾਰ ਚੱਲਣ। ਕਿਉਂ ਜੋ ਪਰਮੇਸ਼ਵਰ ਤੁਸੀਂ ਆਤਮਾ ਜੇ, ਔਰ ਮੇਰੇ ਜ਼ਿੰਦਾ ਪਰਮੇਸ਼ਵਰ ਜੋ ਲੋਕ ਆਤਮਾ ਦੇ ਨਾਲ ਚੱਲਦੇ ਹਨ ਪਰਮੇਸ਼ਵਰ ਤੁਹਾਡੀ ਇੱਛਾ ਦੇ ਨਾਲ ਚੱਲਦੇ ਹਨ, ਤੁਹਾਡਾ ਵਚਨ ਦੱਸਦਾ ਹੈ ਕਿ ਉਹ ਕਦੇ ਵੀ ਡੋਲਦੇ ਨਹੀਂ। ਪ੍ਰਭੂ ਸੱਚਮੁੱਚ ਮੇਰੇ ਜ਼ਿੰਦਾ ਪ੍ਰਭੂ ਸਦਰਕ, ਮੇਸ਼ਕ ਔਰ ਅਬਦਨਗੋ ਨੂੰ ਪ੍ਰਭੂ ਸੱਚਮੁੱਚ ਮੇਰੇ ਪ੍ਰਭੂ ਬਲਦੀ ਭੱਠੀ ਦੇ ਵਿੱਚ ਅੱਗ ਦੇ ਵਿੱਚ ਸੁੱਟਿਆ ਗਿਆ ਸੀ, ਪਰ ਪ੍ਰਭੂ ਸੱਚਮੁੱਚ ਉਹ ਸਰੀਰ ਦੇ ਨਾਲ ਚੱਲਣ ਵਾਲੇ ਨਹੀਂ, ਬਲਕਿ ਪ੍ਰਭੂ ਤੁਹਾਡੇ ਵਚਨ ਦੇ ਅਨੁਸਾਰ ਆਤਮਾ ਦੇ ਨਾਲ ਚੱਲਣ ਵਾਲੇ ਸੀ। ਖੁਦਾ ਸੱਚਮੁੱਚ ਤੁਸੀਂ ਉਹਨਾਂ ਨੂੰ ਬਲਦੀ ਭੱਠੀ ਦੇ ਵਿੱਚੋਂ ਵੀ ਬਚਾਉਣ ਦੇ ਲਈ ਆ ਗਏ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਕਿਉਂ ਜੋ ਖੁਦਾ ਤੁਹਾਡੇ ਨਾਲ ਚੱਲਣ ਵਾਲੇ ਸਨ ਮੇਰੇ ਸਾਮਰਥੀ ਪਰਮੇਸ਼ਵਰ ਜੀ। ਕਿਉਂ ਜੋ ਪ੍ਰਭੂ ਤੁਹਾਡੇ ਵਚਨ ਸੱਚਮੁੱਚ ਪਰਮੇਸ਼ਵਰ ਸੱਚੇ ਹਨ। ਖੁਦਾ ਤੁਹਾਡੇ ਵਚਨ ਸਾਡੇ ਅੰਦਰ ਪਰਮੇਸ਼ਵਰ ਜੀ ਫਲਦਾਰ ਰੂਹ ਦੇ ਵਾਂਗ ਆਉਂਦੇ ਨੇ ਔਰ ਪਰਮੇਸ਼ਵਰ ਸਾਡੇ ਅੰਦਰੋਂ ਹਰ ਤਰ੍ਹਾਂ ਦੀ ਬੁਰਾਈ ਨੂੰ ਖਤਮ ਕਰਦੇ ਨੇ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਤੁਹਾਡੇ ਵਚਨ ਰਸੂਲਾਂ ਦੇ ਕਰਤੱਵ ਦੋ ਦੀ ਚਾਰ ਦੇ ਵਿੱਚ ਲਿਖਿਆ, ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਪਰਮੇਸ਼ਰ ਮੈਂ ਪ੍ਰਾਰਥਨਾ ਕਰਦਾ ਕਿ ਜਿਨ੍ਹਾਂ ਲੋਕਾਂ ਦੇ ਕੋਲੋਂ ਖੁਦਾ ਗੈਰ ਭਾਸ਼ਾ ਦਾ ਵਰਦਾਨ ਨਹੀਂ ਹੈ, ਖੁਦਾ ਤੁਹਾਡਾ ਆਤਮਾ ਪ੍ਰਭੂ ਇਹਨਾਂ ਨੂੰ ਗੈਰ ਭਾਸ਼ਾ ਪ੍ਰਦਾਨ ਕਰੇ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਮੇਰੇ ਪਰਮੇਸ਼ਵਰ ਸੱਚਮੁੱਚ ਖੁਦਾ ਇਹਨਾਂ ਦੇ ਅੰਦਰ ਪ੍ਰਭੂ ਜੀ ਗੈਰ ਭਾਸ਼ਾ ਦੇ ਵਰਦਾਨ ਆਉਣ ਯਿਸੂ ਦੇ ਨਾਮ ਦੇ ਵਿੱਚ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ ਹਰੇਕ ਤੁਹਾਡੀ ਆਤਮਾ ਦੇ ਨਾਲ ਚੱਲਣ ਵਾਲਾ ਬਣ ਜਾਏ ਯਿਸੂ ਦੇ ਨਾਮ ਦੇ ਵਿੱਚ ਮੇਰੇ ਜ਼ਿੰਦਾ ਪ੍ਰਭੂ। ਤੁਹਾਡਾ ਆਤਮਾ ਖੁਦਾ ਜਿਨ੍ਹਾਂ ਦੇ ਨਾਲ ਹੈ ਮੇਰਾ ਪਰਮੇਸ਼ਵਰ, ਤੁਹਾਡਾ ਆਤਮਾ ਇਹਨਾਂ ਦੇ ਨਾਲ ਹੈ। ਖੁਦਾ ਕਦੇ ਵੀ ਪਾਪ ਦੇ ਅਨੁਸਾਰ ਚੱਲਣ ਵਾਲੇ ਨਹੀਂ, ਬਲਕਿ ਪਰਮੇਸ਼ਵਰ ਆਤਮਾ ਦੇ ਨਾਲ ਚੱਲਣ ਵਾਲੇ ਬਣ ਚੁੱਕੇ ਹਨ। ਪ੍ਰਭੂ ਤੁਹਾਡੇ ਵਚਨ ਰੋਮੀਆਂ ਅੱਠ ਦੀ ਗਿਆਰਾਂ ਦੇ ਵਿੱਚ ਲਿਖਿਆ, ਜੇ ਉਹਦਾ ਆਤਮਾ ਜਿਹਨੇ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਤੁਹਾਡੇ ਵਿੱਚ ਵਸਦਾ ਹੈ, ਤਾਂ ਜਿਹਨੇ ਮਸੀਹ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਉਹ ਆਪਣੇ ਆਤਮਾ ਦੇ ਵਸੀਲੇ ਨਾਲ ਜਿਹੜੇ ਤੁਹਾਡੇ ਵਿੱਚ ਵਸਦਾ ਹੈ ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਜਿਵਾਏਗਾ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡੇ ਵਚਨ ਖੁਦਾ ਸੱਚਮੁੱਚ ਦੱਸਦੇ ਹਨ ਕਿ ਪ੍ਰਭੂ ਜਿਸ ਆਤਮਾ ਨੇ ਤੁਹਾਨੂੰ ਮੁਰਦਿਆਂ ਦੇ ਵਿੱਚੋਂ ਜਿਵਾਇਆ, ਪ੍ਰਭੂ ਤੁਸੀਂ ਸਾਨੂੰ ਉਹੀ ਆਤਮਾ ਪ੍ਰਦਾਨ ਕੀਤਾ ਹੈ। ਖੁਦਾ ਮੇਰਾ ਵਿਸ਼ਵਾਸ ਹੈ ਜਿਨ੍ਹਾਂ ਦੇ ਹਰੇਕ ਮੁਰਦਾ ਕੰਮ ਇਸ ਆਤਮਾ ਦੇ ਦੁਆਰਾ ਜ਼ਿੰਦਾ ਹੋਣਗੇ। ਖੁਦਾ ਜੋ ਗਵਾਹੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਬਣੀ, ਖੁਦਾ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਔਰ ਅਦਭੁਤ ਗਵਾਹੀ ਨੂੰ ਪੈਦਾ ਕਰੇਗਾ ਯਿਸੂ ਦੇ ਨਾਮ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਕਿਉਂ ਜੋ ਤੁਹਾਡਾ ਆਤਮਾ ਸੱਚਾਈ ਦਾ ਆਤਮਾ ਹੈ। ਤੁਹਾਡੇ ਵਚਨ ਦੂਸਰਾ ਕਰੰਥੀਆਂ ਤਿੰਨ ਦੀ ਸਤਾਰਾਂ ਦੇ ਵਿੱਚ ਲਿਖਿਆ, ਹੁਣ ਉਹ ਪ੍ਰਭੂ ਦਾ ਆਤਮਾ ਹੈ ਔਰ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ। ਪਰਮੇਸ਼ਰ ਸੱਚਮੁੱਚ ਇਹਨਾਂ ਦੇ ਕੰਮਾਂ ਦੇ ਵਿੱਚ ਆਜ਼ਾਦੀ ਹੈ, ਇਹਨਾਂ ਦੇ ਜੀਵਨਾਂ ਦੇ ਵਿੱਚ ਪ੍ਰਭੂ ਜੀ ਆਜ਼ਾਦੀ ਹੈ। ਇਹ ਕਿਸੇ ਵੀ ਬਦੀ ਦੇ ਵਿੱਚ, ਕਿਸੇ ਵੀ ਪਾਪ ਦੇ ਵਿੱਚ ਪਰਮੇਸ਼ਰ ਕਦੇ ਵੀ ਫਸੇ ਨਾ ਰਹਿਣ। ਖੁਦਾ ਤੁਹਾਡਾ ਆਤਮਾ ਕਦੇ ਵੀ ਪਰਮੇਸ਼ਰ ਇਹਨਾਂ ਨੂੰ ਪਾਪ ਦੇ ਵਿੱਚ ਡਿੱਗਣ ਨਾ ਦੇਵੇ ਮੇਰੇ ਜ਼ਿੰਦਾ ਪਰਮੇਸ਼ਰ ਜੀ। ਖੁਦਾ ਤੁਹਾਡੇ ਵਚਨ ਯਸ਼ਾਇਆ ਚੁਤਾਲੀ ਦੀ ਤਿੰਨ ਦੇ ਵਿੱਚ ਲਿਖਿਆ, ਮੈਂ ਤਿਹਾਈ ਜ਼ਮੀਨ ਉੱਤੇ ਪਾਣੀ ਅਤੇ ਸੁੱਕੀ ਸੜੀ ਭੌਂ ਉੱਤੇ ਨਦੀਆਂ ਵਗਾਵਾਂਗਾ। ਮੈਂ ਆਪਣੀ ਆਤਮਾ ਤੇਰੀ ਅੰਸ਼ ਉੱਤੇ ਅਤੇ ਤੇਰੀ ਸੰਤਾਨ ਉੱਤੇ ਆਪਣੀ ਬਰਕਤ ਵਰਾਵਾਂਗਾ। ਪ੍ਰਭੂ ਤੁਸੀਂ ਸਾਨੂੰ ਵਾਅਦਾ ਕੀਤਾ ਹੈ ਕਿ ਮੈਂ ਆਪਣਾ ਆਤਮਾ ਤੁਹਾਡੀ ਅੰਸ਼ ਉੱਤੇ ਵਰਾਵਾਂਗਾ। ਪਰਮੇਸ਼ਵਰ ਅੱਜ ਇਹਨਾਂ ਲੋਕਾਂ ਦੇ ਉੱਪਰ ਤੁਹਾਡਾ ਆਤਮਾ ਹੈ ਔਰ ਮੇਰਾ ਵਿਸ਼ਵਾਸ ਹੈ ਖੁਦਾ ਇਹ ਇਸ ਆਤਮਾ ਦੀ ਸਹਾਇਤਾ ਨਾਲ ਚੱਲਣ ਵਾਲੇ ਬਣ ਚੁੱਕੇ ਹਨ। ਪਰਮੇਸ਼ਵਰ ਖੁਦਾ ਤੁਸੀਂ ਇਹਨਾਂ ਦੀਆਂ ਸੋਚਾਂ ਨੂੰ, ਇਹਨਾਂ ਦੀਆਂ ਵੇਖਣੀਆਂ ਨੂੰ ਇਸ ਆਤਮਾ ਦੇ ਵਸੀਲੇ ਬਦਲ ਦਿੱਤਾ ਹੈ। ਪਰਮੇਸ਼ਰ ਜੋ ਲੋਕ ਪਾਪ ਦੇ ਵਿੱਚ ਹਨ, ਖੁਦਾ ਇਸ ਆਤਮਾ ਦੇ ਵਸੀਲੇ ਉਹ ਪਾਪੀ ਜੀਵਨ ਨੂੰ ਛੱਡ ਚੁੱਕੇ ਹਨ। ਜੋ ਪਰਮੇਸ਼ਰ ਬੰਧਨਾਂ ਦੇ ਵਿੱਚ ਜੋ ਜਕੜੇ ਹੋਏ ਨੇ, ਖੁਦਾ ਇਸ ਆਤਮਾ ਦੇ ਵਸੀਲੇ ਨਾਲ ਅੱਜ ਆਜ਼ਾਦ ਨੇ। ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਪਰਮੇਸ਼ਰ ਜੀ। ਕਿਉਂ ਜੋ ਖੁਦਾ ਤੁਹਾਡੇ ਵਚਨ ਲੂਕਾ ਗਿਆਰਾਂ ਦੀ ਤੇਰਾਂ ਦੇ ਵਿੱਚ ਲਿਖਿਆ, ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ, ਤਾਂ ਉਹ ਸਵਰਗੀ ਪਿਤਾ ਕਿੰਨਾ ਵਧੀਕ ਆਪਣੇ ਮੰਗਣ ਵਾਲਿਆਂ ਨੂੰ ਪਵਿੱਤਰ ਆਤਮਾ ਦੇਵੇਗਾ। ਪਰਮੇਸ਼ਰ ਸੱਚਮੁੱਚ ਤੁਸੀਂ ਅੱਜ ਇਹਨਾਂ ਨੂੰ ਪਵਿੱਤਰ ਆਤਮਾ ਦੇ ਚੁੱਕੇ ਜੇ। ਤੁਹਾਡੇ ਵਚਨ ਰੋਮੀਆਂ ਅੱਠ ਦੀ ਛੱਬੀ ਦੇ ਵਿੱਚ ਲਿਖਿਆ, ਇਸ ਤਰ੍ਹਾਂ ਆਤਮਾ ਵੀ ਸਾਡੀ ਦੁਰਬਲਤਾਈ ਵਿੱਚ ਸਾਡੀ ਸਹਾਇਤਾ ਕਰਦਾ ਹੈ, ਕਿਉਂ ਜੋ ਕਿਸ ਵਸਤ ਲਈ ਸਾਨੂੰ Prathna ਕਰਨੀ ਚਾਹੀਦੀ ਹੈ ਅਸੀਂ ਨਹੀਂ ਜਾਣਦੇ, ਪਰ ਆਤਮਾ ਆਪ ਅਥੱਕ ਹਉਕੇ ਭਰ ਕੇ ਸਾਡੇ ਲਈ ਸਿਫਾਰਿਸ਼ ਕਰਦਾ ਹੈ। ਖੁਦਾ ਇਹ ਤੁਹਾਡਾ ਆਤਮਾ ਹੈ ਜੋ ਸਾਨੂੰ Prathna ਕਰਨੀ ਸਿਖਾਉਂਦਾ ਹੈ। ਪ੍ਰਭੂ ਜੀ ਇਹ ਤੁਹਾਡਾ ਆਤਮਾ ਹੈ ਜੋ ਸਾਨੂੰ ਜੀਵਨ ਦੇ ਵਿੱਚ ਕੰਮ ਕਰਨਾ ਸਿਖਾਉਂਦਾ ਹੈ। ਖੁਦਾ ਅਸੀਂ ਜੋ ਵੀ ਚੱਲਦੇ ਫਿਰੀਏ ਪਰਮੇਸ਼ਰ ਹਮੇਸ਼ਾ ਤੁਹਾਡੇ ਆਤਮਾ ਦੇ ਨਾਲ ਚੱਲੀਏ। ਖੁਦਾ ਸਾਡੇ ਅੰਦਰ ਕਦੇ ਵੀ ਬੁਰਿਆਈ ਨਾ ਠਹਿਰੇ।
ਖੁਦਾ ਕਿਸੇ ਵੀ ਤਰ੍ਹਾਂ ਦੀ ਬਦੀ ਨਾ ਠਹਿਰੇ ਯਿਸੂ ਦੇ ਨਾਮ ਦੇ ਵਿੱਚ। ਖੁਦਾ ਇਹਨਾਂ ਦੇ ਉੱਪਰੋਂ ਮੈਂ ਹਰੇਕ ਬਦੀ ਨੂੰ ਖਤਮ ਕਰਦਾ ਇਸੇ ਵੱਲ। ਖੁਦਾ ਹਰੇਕ ਜਨ ਜੋ ਇਸ ਪ੍ਰਾਰਥਨਾ 'ਚ ਸ਼ਾਮਲ ਹਨ, ਖੁਦਾ ਸਭ ਅੱਜ ਆਤਮਾ ਨਾਲ ਚੱਲਣ ਵਾਲੇ ਬਣ ਚੁੱਕੇ ਹਨ। ਮੇਰਾ ਵਿਸ਼ਵਾਸ ਹੈ ਪ੍ਰਭੂ ਜੀ, ਖੁਦਾ ਤੁਸੀਂ ਇਹਨਾਂ ਦੇ ਜੀਵਨ ਦੇ ਵਿੱਚ ਪ੍ਰਭੂ ਬਹੁਤ ਵੱਡੀਆਂ ਗਵਾਹੀਆਂ ਨੂੰ ਖੜਾ ਕਰੋਗੇ। ਮੇਰਾ ਵਿਸ਼ਵਾਸ ਹੈ ਪ੍ਰਭੂ, ਜੋ ਲੋਕ ਖੁਦਾ ਆਤਮਾ ਨਾਲ ਚੱਲਣ ਵਾਲੇ ਬਣ ਚੁੱਕੇ ਹਨ, ਖੁਦਾ ਜਿਨ੍ਹਾਂ ਨੇ ਆਪਣੇ ਮਨਾਂ ਨੂੰ ਤਿਆਰ ਕਰ ਲਿੱਤਾ ਹੈ ਕਿ ਮੈਂ ਆਤਮਾ ਦੇ ਵਸੀਲੇ ਦੇ ਨਾਲ ਚੱਲਾਂਗਾ, ਪ੍ਰਭੂ ਤੁਸੀਂ ਉਹਨਾਂ ਦੇ ਜੀਵਨਾਂ ਦੇ ਵਿੱਚ ਬਹੁਤ ਵੱਡੀ ਗਵਾਹੀ ਖੜੀ ਕਰ ਚੁੱਕੇ ਜੇ। ਔਰ ਖੁਦਾ ਜੋ ਲੋਕ ਆਮੀਨ ਬੋਲ ਰਹੇ ਹਨ, ਆਮੀਨ ਲਿਖ ਰਹੇ ਹਨ, ਮੇਰਾ ਵਿਸ਼ਵਾਸ ਹੈ ਖੁਦਾ ਆਪਣੀ ਬਰਕਤ ਨੂੰ, ਆਪਣੀ ਗਵਾਹੀ ਨੂੰ ਸੱਚਮੁੱਚ ਵੇਖਣਗੇ ਯਿਸੂ ਦੇ ਨਾਮ ਦੇ ਵਿੱਚ। ਔਰ ਮੇਰੇ ਜ਼ਿੰਦਾ ਪ੍ਰਭੂ, ਜੋ ਲੋਕ ਇਸ ਪ੍ਰਾਰਥਨਾ ਨੂੰ ਖੁਦਾ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਹਨ, ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਤੁਸੀਂ ਉਹਨਾਂ ਉਸ ਇਨਸਾਨ ਦੇ ਨਾਮ ਨੂੰ ਖੁਦਾ ਬਹੁਤ ਉੱਚਾ ਕਰੋਗੇ, ਉਸ ਦੇ ਕਾਰੋਬਾਰ ਨੂੰ ਪ੍ਰਭੂ ਬਹੁਤ ਉੱਚਾ ਕਰੋਗੇ। ਕਿਉਂ ਜੋ ਤੁਸੀਂ ਕਿਹਾ ਹੈ ਕਿ ਜਿਸ ਮਾਪ ਨਾਲ ਤੁਸੀਂ ਮਾਪੋਗੇ ਉਸੇ ਨਾਲ ਤੁਹਾਨੂੰ ਮਾਪਿਆ ਜਾਵੇਗਾ। ਖੁਦਾ ਇਹਨਾਂ ਦੇ ਬੀਜਣ ਦਾ ਇਹਨਾਂ ਨੂੰ ਫਲ ਮਿਲੇ ਯਿਸੂ ਦੇ ਨਾਮ ਦੇ ਵਿੱਚ। ਖੁਦਾ ਜੋ ਲੋਕ ਪ੍ਰਭੂ ਆਪਣੇ ਬੀਜ ਨੂੰ, ਦਸਵੰਧ ਨੂੰ ਖੁਦਾ ਤੁਹਾਡੇ ਰਾਜ ਦੇ ਵਿੱਚ ਬੀਜ ਰਹੇ ਹਨ, ਪ੍ਰਭੂ ਮੇਰਾ ਵਿਸ਼ਵਾਸ ਉਹ ਇਸੇ ਦਿਨ ਖੁਦਾ ਇਸੇ ਸਾਲ ਸੌ ਗੁਣਾ ਫਲ ਪ੍ਰਾਪਤ ਕਰਨਗੇ ਯਿਸੂ ਦੇ ਨਾਮ 'ਚ। ਔਰ ਖੁਦਾ ਜੋ ਲੋਕ ਆਪਣੇ ਕੰਮਾਂ ਦੇ ਲਈ ਘਰਾਂ ਤੋਂ ਨਿਕਲ ਰਹੇ ਨੇ, ਖੁਦਾ ਹਰੇਕ ਦੀ ਤੁਹਾਡਾ ਆਤਮਾ ਸਹਾਇਤਾ ਕਰੇ। ਯਿਸੂ ਮਸੀਹ ਦੇ ਜ਼ਿੰਦਾ ਔਰ ਸਮਰਥੀ ਨਾਮ 'ਚ ਮੰਗਦੇ ਹਾਂ, ਆਮੀਨ।